ਥੋੜੇ ਬਜ਼ੁਰਗਾਂ ਨੇ ਉਹਨਾਂ ਦੇ ਨਾਲ ਜੇਲਾਂ ਕੱਟੀਆਂ ਮੋਰਚੇ ਲਾਇਆ ਧਰਨਿਆਂ ਤੇ ਗਏ ਆ ਕਿਸਾਨੀ ਦੀ ਸੰਘਰਸ਼ ਰਹੇ ਆ ਇਤਿਹਾਸ ਅਕਾਲੀ ਦਲ ਦਾ ਹੈ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ ਖਾਲਸਾ ਪੰਥ ਦੀ ਫ਼ੌਜ ਹੈ ਪੰਜਾਬੀਆਂ ਦੀ ਆਵਾਜ਼ ਹੈ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ ਹੁਣ ਮੇਰੇ ਕਿਸਾਨ ਵੀ ਬੈਠੇ ਆ ਜੋ ਕੁਛ ਕਿਸਾਨੀ ਨੂੰ ਮਿਲ ਰਿਹਾ ਹੈ ਜਾਂ ਜਿਹੜੀ ਚੀਜ਼ ਕਿਸਾਨੀ ਦੀ ਲੋੜ ਹੈ ਉਹ ਸਾਰਾ ਕੁਝ ਇੱਕ ਇਨਸਾਨ ਨੇ ਦਿੱਤਾ ਹੈ ਸਹਾ ਪ੍ਰਕਾਸ਼ ਸਿੰਘ ਬਾਦਲ ਨੇ ਤੇ ਸ਼ਰੋਮਨੀ ਕਾਲੀ ਦਲ ਨੇ ਪਥਰਾਲੇ ਵਾਲਿਓ ਜਿਹੜੇ ਇੱਥੇ ਬਜ਼ੁਰਗ ਬੈਠੇ ਐ ਜਿਹੜੇ ਇੱਥੇ ਬਜ਼ੁਰਗ ਬੈਠੇ ਐ 40 ਸਾਲ ਪਹਿਲੇ ਬਜ਼ੁਰਗਾਂ ਨੂੰ ਪੁੱਛ ਲਓ ਕੀ ਹੁੰਦਾ ਸੀ ਟਿੱਬੇ ਹੁੰਦੇ ਸੀ ਇੱਥੇ ਕਿ ਨਹੀਂ ਟਿੱਬੇ ਬਾਦਲਪਿੰਡ ਤੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ ਟਿੱਬੇ ਹੁੰਦੇ ਸੀ ਜੇ ਅਸੀਂ ਆਉਣਾ ਸੀ ਢੱਪੜਲੀ ਆਉਂਦੇ ਸੀ ਢੱਪੜਲੀੋਂ ਬਠਿੰਡਾ ਸੜਕਾ ਜਾਂਦੀ ਸੀ ਜਿਹੜੀਆਂ ਕੱਸੀਆਂ ਕੱਡੀਆਂ ਜਿੰਨਾ ਖੇਤੀ ਹੋਣ ਲੱਗੀ ਉਹ ਬਾਦਲ ਸਾਹਿਬ ਨੇ ਕੱਡੀਆਂ ਨੇਹਰਾਬਾਲ ਸਾਹਿਬ ਨੇ ਕੱਡੀਆਂ ਫੋੜੇ ਪੱਕੇ ਖਾਲੇ ਬਾਦਲ ਸਾਹਿਬ ਨੇ ਕੀਤੇ ਅੰਡਰਗਰਾਊਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਲਿਆਂਦੀਆਂ 15 ਲੱਖ ਕਿਊਲ ਕਨੈਕਸ਼ਨ ਪੰਜਾਬ ਦੇ ਆ 13 ਲੱਖ ਕਿਊਲ ਕਨੈਕਸ਼ਨ ਦਾ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਆ ਜਿਹੜੀਆਂ ਮੰਡੀਆਂ 'ਚ ਬੈਠੇ ਆ ਆ ਮੰਡੀ ਆ ਬਣਾਈਆਂ ਬਾਦਲ ਸਾਹਿਬ ਨੇ ਨਹੀਂ ਤਾਂ ਆਪਾਂ ਕਿੱਥੇ-ਕਿੱਥੇ ਜਾਂਦੇ ਸੀ ਆ ਮੁਫਤ ਬਿਜਲੀ ਬਾਦਲ ਸਾਹਿਬ ਦੀ ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਪੁਰਾਣੇ ਬਜ਼ੁਰਗ ਤੇ ਜਾਂਦੇ ਆ ਅਦਰ ਬਾਦਲ ਸਾਹਿਬ ਪਹਿਲੀ ਵਾਰ ਸਰਕਾਰ ਬਣੇ ਉਹਨਾਂ ਨੇ ਪਹਿਲਾ ਕੰਮ ਕੀਤਾ ਟੈਕਸ ਕੱਟਦਾ ਟਰੈਕਟਰ ਦੇ ਕਹਿੰਦਾ ਜੜ ਤਾਂ ਗੱਡਾ ਉਵੇਂ ਗਰੀਬ ਪਰਵਾਂ ਨੂੰ ਤੁਸੀਂ ਦੇਖੋ ਆਟਾ ਦਾਲ ਸਕੀਮ ਨੀਲੇ ਕਾਰਡ ਬਣਾਉਣ ਵਾਲੇ ਬਾਦਲ ਸਾਹਿਬ ਅਕਾਲੀ ਦਲ ਆਟਾ ਦਾਲ ਦੇਣ ਵਾਲੇ ਬਾਦਲ ਸਾਹਿਬ ਅਕਾਲੀ ਦਲ ਛਕਣ ਦੇਣ ਵਾਲੇ ਅਕਾਲੀ ਦਲ ਪੈਨਸ਼ਨਾਂ ਦੇਣ ਵਾਲੇ ਅਕਾਲੀ ਦਲ ਮੁਫਤ ਦਵਾਈ ਕੇਂਦਰ ਸਰਕਾਰੀ ਹਸਪਤਾਲਾਂ ਦੁਕਾਨਾਂ ਖੋਲਣ ਵਾਲਾ ਕਾਲੀ ਦਲ ਭਗਤਪੂਰਨ ਸਿੰਘ ਸਿਹਤ ਬੀਮਾ ਜਿੱਥੇ 5 ਲੱਖ ਦਾ ਤੁਸੀਂ ਇਲਾਜ ਕਰ ਸਕਦੇ ਸੀ ਉਹ ਵੀ ਕਾਲੀ ਦਲ ਨੇ 200 ਯੂਨਿਟ ਬਿਜਲੀ ਦੇ ਤੁਸੀਂ ਮੁਫਤ ਸੀ ਉਹ ਵੀ ਕਾਲੀ ਦਲ ਨੇ ਲੜਕੀਆਂ ਨੂੰ ਸਰਕਾਰੀ ਸਕੂਲ ਨਹੀਂ ਪੜਨ ਵਾਲੀ 11ਵੀਂ ਤੇ 12ਵੀਂ ਨੂੰ ਸਾਈਕਲ ਦੇਣ ਵਾਲਾ ਪਾਰਟੀ ਕਾਲੀ ਦਲ ਸਾਰਾ ਕੁਝ ਹੀ ਬੰਦ ਹੈ ਅੱਜ ਕੱਲ੍ਹ ਕਾਰਡ ਦਾਲਾ ਤਾਂ ਆਉਂਦੀਆਂ ਨਹੀਂ ਕਾਰਡ ਕੱਟੇਗੇ ਸ਼ਗਨ ਤਾਂ ਅੱਜ ਤੱਕ ਨਹੀਂ ਆਇਆ ਪੈਨਸ਼ਨਾਂ ਵਧੀਆਂ ਕਰਤੀਆਂ ਕਿਉਂਕਿ ਖਰਚਾ ਘਟਾ ਰਿਹਾ। ਮੁੱਖ ਮੰਤਰੀ ਤੀਰਥ ਯਾਤਰਾਇਂ ਕਰਾਉਂਦੇ ਸੀ। ਉਹ ਵੀ ਬੰਦ। ਪਸ਼ੂ ਮੇਲੇ ਮੈਂ ਕਰਾਉਂਦਾ ਸੀ ਕਿ ਲੋਕੀ ਜਾਨਵਰਾਂ ਦਾ ਸ਼ੌਂਕ ਸੀ। ਦੇਖੋ ਉਹਦੇ ਬਾਅਦ ਕਿੰਨਾ ਮੱਝਾਂ ਗਾਈਆਂ ਰੱਖਣ ਲੱਗ ਗਏ ਲੋਕੀ ਤੇ ਦੁੱਧ ਕਿੰਨਾ ਵੱਧ ਗਿਆ। ਘੋੜਿਆਂ ਦੇ ਮੇਲੇ ਕਰਾਉਂਦੇ ਸੀ ਘੋੜਿਆਂ ਦਾ ਕਿੰਨਾ ਸ਼ੌਂਕ ਵਧਾਇਆ ਉਹ ਵੀ ਬੰਦ। ਵਰਲਡ ਕੱਪ ਕਬੱਡੀ ਕਰਾਉਂਦਾ ਸੀ ਕਬੱਡੀ 16 ਮੁਲਕਾਂ 'ਚ ਕਬੱਡੀ ਖੇਡ ਪਹਿਆਦੀ ਤੇ ਵਰਲਡ ਕੱਪ ਕਰਾਉਂਦੇ ਸੀ ਮਹੀਨ ਇੱਕ ਮਹੀਨਾ ਮੇਲਾ ਲੱਗ ਜਾਂਦਾ ਸੀ ਬੰਦ ਸੇਵਾ ਕੇਂਦਰ ਖੋਲੇ ਸੀ ਉਹ ਵੀ ਬੰਦ ਕਰਤੇ ਇਹਨਾਂ ਨੇ ਪਿਛਲੇ 10 ਸਾਲ ਜਿੰਨੀ ਤਰੱਕੀ ਤੇ ਸਪੀਡ ਤੇ ਆਪਾਂ ਕੰਮ ਸ਼ੁਰੂ ਕੀਤਾ ਸਾਰਾ ਹੀ ਆਪਾਂ ਬ੍ਰੇਕਾਂ ਲਾ ਦਿੱਤੀਆਂ ਕਿੰਨਾ ਕਰਕੇ ਇੰਨਾ ਦਿੱਲੀ ਵਾਲੀਆਂ ਪਾਰਟੀਆਂ ਦੇ ਝੂਠ ਕਰਕੇ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਾਹਿਬ ਦੀ ਸੌ ਖਾਦੀ ਜਿਹੜਾ ਮੰਦਾ ਇੱਕ ਦਿਨ ਵੀ ਮੱਥਾ ਨਹੀਂ ਟੇਕਦਾ ਉਹ ਵੀ ਉਹਨੇ ਸੌ ਖਾਦੀ ਤੇ ਅੱਪ ਮੰਨ ਲਈ ਤੇ ਉਹਦਾ ਭੁੱਲ ਗਿਆ ਮੁੱਕਰ ਗਿਆ 5 ਸਾਲ ਖਰਾਬ ਕਰਤੇ ਆਪਣੇ ਉਹਦੇ ਬਾਅਦ ਝਾੜੂ ਵਾਲੇ ਆਏ ਇੱਕ ਮੌਕਾ ਸਾਨੂੰ ਉਹ ਇੱਕ ਮੌਕਾ ਦੇ ਝਾੜੂ ਨੂੰ ਬੰਦਾ ਵੀ ਨਹੀਂ ਦੇਖਿਆ ਕਮੀਦਾਰ ਵੀ ਨਹੀਂ ਦੇਖਿਆ ਜਿਹੜਾ ਠੱਗ ਅਸੀਂ ਕੱਢਿਆ ਸੀ ਉਹਨੂੰ ਫਿਰ ਸਾਰਿਆਂ ਨੇ ਜਤਾਦਾ ਉਹ ਹੁਣੇ ਵੀ ਠੱਗੀ ਮਾਰੀ ਜਾਂਦੇ ਸਟਾਰ ਕੰਪੀਨਰ ਇਨਨਾ ਦਾ ਐਡੇ ਵੱਡੇ ਚੋਰ ਇਹਨਾਂ ਦੇ ਤੇ ਜਿਹੜੀ ਸੇਵਾ ਕਰਦੇ ਰਹੇ ਉਹ ਸਾਰੇ ਰੋਲ ਦੇ ਤੇ ਅੱਜ 5 3 ਸਾਲ ਖਰਾਬ ਹੋ ਗਏ ਅੱਜ ਨਸ਼ਾ ਘਰ ਘਰ ਚੱਲਣ ਲੱਗ ਗਿਆ ਕਿਉਂਕਿ ਤੁਹਾਡੇ ਐਮ.ਐਲ.ਏ ਵਰਗੇ ਮੀਨਾ ਲੈਂਦੇ ਆ 15 ਲੱਖ ਲੱਖ ਰੁਪਇਆ ਨਸ਼ੇ ਵੇਚਣ ਵਾਲੇ ਨੂੰ ਪੁਲਿਸਾਂ ਨੂੰ ਕਹਿੰਦਾ ਨੂੰ ਹੱਥ ਨਾਲ ਲਾਓ ਜੋ ਮਰਜ਼ੀ ਕਰੀ ਜਾਣ ਗੁੰਡਾ ਗਰਦੀ ਰਾਜ ਗੈਂਗਸਟਰ ਰਾਜ ਕਰ ਰਹੇ ਆ ਟੈਲੀਫੋਨ ਕਰ ਰਹੇ ਆ ਫਰੋਤੀਆਂ ਲੈ ਰਹੇ ਆ ਬੈਂਕ ਲੁੱਟੇ ਜਾ ਰਹੇ ਆ ਕੋਈ ਰੁਪਇਆ ਡਿਵੈਲਪਮੈਂਟ ਨਹੀਂ ਆਈ ਬਾਦਲ ਸਾਹਿਬ ਦੀ ਸਰਕਾਰ ਸੀ ਤੁਸੀਂ ਤੁਹਾਡੇ ਪਿੰਡਾਂ ਸੰਗ ਦਰਸ਼ਨ ਕਰਦੇ ਸੀ ਤੁਸੀਂ 20 ਲੱਖ ਮੰਗਦੇ ਸੀ 50 ਲੱਖ ਤੁਹਾਨੂੰ ਦੇ ਕੇ ਜਾਂਦੇ ਸੀ ਆ ਮੈਨੇ ਪਿੰਡ ਵਾਲਿਆਂ ਨੇ ਤੁਹਾਨੂੰ ਮੈਨੂੰ ਲਿਸਟ ਦਿੱਤੀ ਹੈ ਕੀ ਕਾਲੀ ਦਲ ਸਰਕਾਰ ਸਮੇਂ ਪਿੰਡ ਪਥਰਾਲਾ ਪਠਿੰਡਾ ਵਿੱਚ ਵਿਕਾਸ ਕਾਰਜਾਂ ਦੀ ਵੇਰਵਾ ਦਾਣਾ ਮੰਡੀ ਅਕਾਲੀ ਦਲ ਨੇ ਦੋ ਵਾਟਰ ਵਰਕਸ ਅਕਾਲੀ ਦਲ ਨੇ ਸੇਵਾ ਕੇਂਦਰ ਅਕਾਲੀ ਦਲ ਨੇ ਆਰਓ ਸਿਸਟਮ ਅਕਾਲੀ ਦਲ ਨੇ 12ਵੀਂ ਤੱਕ ਦਾ ਸਕੂਲ ਅਪਗ੍ਰੇਡ ਕੀਤਾ ਅਕਾਲੀ ਦਲ ਨੇ ਮੋਕੇ ਤੋਂ ਮੋਕੇ ਤੇ ਮੋਟਰਾਂ ਲਾਈਆਂ ਦੇਖੋ ਮੋਕਿਆਂ ਤੇ ਵੀ ਮੋਟਰਾਂ ਲਾਤੀਆਂ ਅਕਾਲੀ ਦਲ ਨੇ ਪਿੰਡ ਦੀ ਫਿਰਨੀ ਚਾਰ ਫਿਰੇ ਤੇ ਪੱਕੀ ਕੀਤੀ 68 ਕੇਵੀ ਦਾ ਬਿਜਲੀ ਦਾ ਗ੍ਰਿਡ ਅਕਾਲੀ ਦਲ ਨੇ ਪਿੰਡ ਪਥਰਾਲਾ ਤੋਂ ਪਿੰਡ ਤੱਕ ਦੀ ਚਾਲ ਕੋ ਸੜਕ ਕਾਲੀਦਲ ਨੇ ਮejliyan mejli di ammu tram table connection ਵਾਲੀਆਂ 10 ਇੰਚੀ ਖਾਲੇ ਪੱਕੇ ਲੜਕੀਆਂ ਨੂੰ ਸਾਈਕਲ ਅੱਜ ਸਲਾਈ ਮਸ਼ੀਨਾਂ ਲੜਕੀਆਂ ਨੂੰ ਸਾਈਕਲ ਜੇ 10 ਮੈਂ ਕਹਿੰਦਾ ਹਰ ਪਿੰਡ ਦੀ ਕਹਾਣੀ ਹੈ ਆ 10 ਸਾਲ ਆਪਣੇ ਖਰਾਬ ਹੋ ਗਏ ਜਿਹੜੇ 20 ਸਾਲ ਦਾ ਸੀ 30 ਸਾਲ ਦਾ ਹੋ ਗਿਆ 50 ਸਾਲ ਵਾਲਾ 60 ਸਾਲ ਦਾ ਹੋ ਗਿਆ ਤਸਾਲ ਜ਼ਿੰਦਗੀ ਦੀ ਆਪਾਂ ਖਰਾਬ ਕਰ ਲੇ ਤੁਸੀਂ ਪਹਿਲੇ ਦੱਬੜੀ ਤੋਂ ਬਠਿੰਡੇ ਜਾਂਦੇ ਜੀ ਛੋਟੀ ਸੜਕ ਆ ਸੜਕਾਂ ਅਸੀਂ ਮਨਜ਼ੂਰ ਕੀਤੀਆਂ ਜੇ ਆਪਣੀ ਸਰਕਾਰ ਹੁੰਦੀ ਤਾਂ ਚਾਰ ਸਾਲ ਪਹਿਲੇ ਬਣ ਜਾਣੀਆਂ ਸੀ ਅੱਜ ਅੰਮ੍ਰਿਤਸਰ ਬਠਿੰਡੇ ਤੋਂ ਭਾਵੇਂ ਤੁਸੀਂ ਅੰਮ੍ਰਿਤਸਰ ਚਲੇ ਜਾਓ ਚੰਡੀਗੜ੍ਹ ਚਲੇ ਜਾਓ ਕਿੱਡੀ ਗੱਲ ਦੀਆਂ ਸੜਕਾਂ ਬਣਾਤੀਆਂ ਅਬ ਬਿਜਲੀ ਦੇ ਥਰਮਲ ਪਲਾਂਟ ਦੇਖੋ ਲਾ ਕੇ ਪਹਿਲੇ ਗਰਮੀ ਸਾਰੇ ਮਰਦੇ ਹੁੰਦੇ ਸੀ 5 ਘੰਟੇ 6 ਘੰਟੇ ਮੈਨੂੰ ਲੱਗਦਾ ਜਦੋਂ ਰੈਲੀਆਂ ਤੇ ਆਉਂਦੇ ਸੀ ਐ ਇੱਕ ਨਾਲ ਕੁ ਲੈ ਕੇ ਆਉਂਦੇ ਸੀ ਇੱਕ ਚੀਜ਼ ਯਾ ਅਖਬਾਰ ਚੱਕ ਲੈ ਹੁੰਦੇ ਸੀ ਕੋਈ ਆ ਕੋਈ ਕਿਤਾਬ ਲਿਆਉਂਦੇ ਸੀ ਤੇ ਹੁਣ 24 ਘੰਟੇ ਆਰਾਮ ਨਾਲ ਮੈਨੂੰ ਤਾਂ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ ਇੱਕ ਉਹ ਕੱਪੜੇ ਦਾ ਵੱਡਾ ਪੱਖਾ ਜਿਹਾ ਬਣਾਇਆ ਹੁੰਦਾ ਸੀ ਜਿਵੇਂ ਇੱਕ ਬੰਦਾ ਖਿੱਚੀ ਜਾਂਦਾ ਦੰਦਾ ਇੱਕ ਬੰਦਾ ਸੌ ਲੈਂਦਾ 6 ਘੰਟੇ ਦੂਜਾ ਟਾਕਦਾ ਰਹਿੰਦਾ ਕੋਠੇ ਤੇ ਪੈਂਦੇ ਨੇਰੀ ਆ ਜਾਂਦੀ ਗਰਮੀ ਨਾਲ ਫਿਰ ਉਹ ਜਿਹੜੀ ਚਾਦਰ ਪਾਈ ਦੀ ਸੀ ਉਹ ਪਿਓ ਲੈਂਦੇ ਸੀ ਪਾਣੀ ਨਾਲ ਉਹ ਹਵਾ ਜਿਹੜੀ ਵਿੱਚ ਦੀ ਟਪਦੀ ਸੀ ਐਂ ਲੱਗਦਾ ਜਿਵੇਂ ਕੂਲਰ ਚੱਲਦਾ ਅੱਜ ਸਾਰਿਆਂ ਦੇ ਘਰੇ ਏਸੀ ਲਾਈ ਬਠਿਆ ਨਾਲੇ ਤੁਸੀਂ ਤਾਂ ਕੋਈ ਪਰਵਾਹ ਹੀ ਨਹੀਂ ਕੀਤੀ ਕੁੰਨੀਆਂ ਕਾਨੀਆਂ ਵੀ ਲਾ ਲੈਂਦੇ ਸੀ ਕਾਲੀ ਸਰਕਾਰ ਦੇ ਜ਼ਮਾਨੇ ਕੋਈ ਪੁੱਛਦਾ ਤਾਂ ਨਹੀਂ ਸੀ ਨਾ ਅਜਾ ਇੱਕ ਦੱਸਿਓ ਜਿਹੜੇ ਕੁੰਡੀਆਂ ਲਾਉਂਦੇ ਕਿਨੇ ਹੱਥ ਘੜੇ ਕਰ ਦੋਇਆ ਇਹਦਾ ਮਤਲਬ 5000 ਦਾ ਦਾ 5 4 5000 ਕੇ ਮਹੀਨੇ ਦਾ ਤੁਹਾਨੂੰ ਤਾਂ ਕਿਸੇ ਉਹ ਨੌਕਰੀ ਦਿੱਤੀ ਸੀ ਮਾਤਾ ਜੀ ਆਟਾ ਦਾ ਲਾਉਂਦਾ ਸੀ ਬਾਦਲ ਸਾਹਿਬ ਦੇ ਟਾਈਮ ਆਟਾ ਦਾ ਲਾਉਂਦਾ ਸੀ ਸ਼ਗਨ ਆਉਂਦੇ ਸੀ ਪੈਨਸ਼ਨ ਆਉਂਦੀ ਸੀ ਸਾਰਾ ਕੁਝ ਝਾੜੂ ਨੇ ਕੀਤਾ ਤੁਸੀਂ ਐਂ ਕਰੋ ਜਦੋਂ ਘਰੇ ਗਏ ਨਾ ਸਭ ਤੋਂ ਪਹਿਰੇ ਝਾਰੂ ਨੂੰ ਦਰਵਾਜੇ ਦੇ ਤਾਂ ਕਿ ਅਗਲਾ ਦਿਓ ਅਗਲਾ ਦਿਓ ਹੁਣ ਆਪਾਂ ਝਾੜੂ ਨਹੀਂ ਦੇਖਣਾ ਪੋਚਾ ਲਾਉਣ ਲੱਗ ਜੇ ਝਾੜੂ ਨਹੀਂ ਰੱਖਣਾ ਕਰੇ ਆ ਮਰਵਾਇਆ ਹੀ ਝਾੜੂ ਨੇ ਆਪਣੇ ਵਿੱਚ ਬੀਬੀ ਹਰਗਵਿੰਦ ਕੌਰ ਜੋ ਇਸਤਰੀ ਕਾਲੀ ਦਲ ਦੇ ਪੰਜਾਬ ਪ੍ਰਧਾਨ ਹੈ ਦੇਖੋ ਬੀਬੀ ਜੀ ਨੇ ਬੜੀ ਮਿਹਨਤ ਕੀਤੀ ਮੈਨੂੰ ਲੱਗਦਾ ਆ 2 ਮਹੀਨੇ 3 ਮਹੀਨੇ ਮੈਂ ਪੰਜਾਬ 'ਚ ਲੱਗੇ ਰਿਆ ਬੀਬੀ ਜੀ ਇੱਥੇ ਘਰ ਘਰ ਲੱਗੇ ਰਹੇ ਅੱਜ ਦੇਖੋ ਕਿੰਨੀ ਵੱਡੀ ਬੀਬੀਆਂ ਦੀ ਟੀਮ ਅੱਜ ਖੜੀ ਹੋਈ ਐ ਤੇ ਆ ਪਿਛਲੀ ਵਾਰ ਬੀਬੀਆਂ ਨੇ ਉਹ 1000 ਰੁਪਏ ਕਰਕੇ ਝਾੜੂ ਨੁ ਪਾਈਆਂ ਸੀ ਪਾਈਆਂ ਸੀ ਕਿ ਨਹੀਂ 1000 ਰੁਪਏ ਕਰਕੇ 1000 ਆਇਆ ਕਿ ਨਹੀਂ ਉਹ ਜਿਹੜਾ ਤੁਹਾਡਾ ਐਮਐਲਏ ਦਾ ਨਾਂ ਕੀ ਐ ਅਮਿਤ ਰਤਨ ਕੋਲੇ ਆ ਗਿਆ ਘਰੇ ਪਿਆ ਉਹਦੇ ਬੋਰੀਆਂ ਜਾ ਕੇ ਲਿਆ ਉਹਦੇ ਪੈਸਾ ਆਪਣਾ ਉਹ ਸਾਰੇ ਐਮਐਲਏ ਰੱਖੀ ਬੈਠੇ ਆਪ ਮੰਨਦੇ ਨਹੀਂ ਉਹਦਾ 25 ਹਜ਼ਾਰ ਹੋ ਗਿਆ ਉਹ ਅਮਿਤ ਰਣ ਕੋਲ ਪਿਆ ਹੈ ਘਰੇ ਪੈਸਾ ਰੱਖੀ ਬੈਠੇ ਮੈਂ ਹੱਥ ਜੁੜ ਕੇ ਬੇਨਤੀ ਕਰਦਾ ਲਿਆਓ ਆਪਣਾ ਰਾਜ ਕਰੀਏ ਤਰੱਕੀ ਬਣਾਈਏ ਇਹਨੂੰ ਇੱਥੇ ਕਾਰਖਾਨੇ ਲਾਈਏ ਇੱਥੇ ਡਿਵੈਲਪਮੈਂਟ ਕਰਾਈਏ ਵਾਪਸ ਆਟਾ ਦਲ ਸ਼ੁਰੂ ਕਰੀਏ ਸ਼ਗਨ ਸਕੀਮਾ ਸ਼ੁਰੂ ਕਰੀਏ ਤੁਹਾਨੂੰ ਹੋਰ ਸਹੂਲਤਾਂ ਦਈਏ ਦੇਖੋ ਪੰਜਾਬ ਨੂੰ ਸਮਝਦਾ ਹੈ ਕਾਲੀ ਦਲੀ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਰਹਿਣਾ ਇੱਥੇ ਹੈ ਨਾ ਅੱਗੇ ਜਾ ਸਕਦੇ ਆ ਤੁਹਾਡੇ ਵਿੱਚ ਵਿਚਰਦੇ ਰਹਿੰਦੇ ਆ ਆ ਜਿਹੜੇ ਦਿੱਲੀ ਵਾਲੇ ਕੇਜਰੀਵਾਲ ਨੂੰ ਆਪ ਕੰਧਾਂ ਤੇ ਲਿਖਤਾ ਜੀ ਇੱਕ ਮੌਕਾ ਕੇਜਰੀਵਾਲ ਲੱਭੇ ਹੀ ਨਹੀਂ ਹਲੇ ਤੱਕ ਨਹੀਂ ਆਇਆ ਕੇਜਰੀਵਾਲ ਕਿੱਥੇ ਆਇਆ ਨਾ 5 ਸਾਲ ਕਾਂਗਰਸ ਦੇ ਆਉਂਦੇ ਹੀ ਨਹੀਂ ਐਸ ਕਰਕੇ ਮੈਂ ਬਠਿੰਡੇ ਵਿਧਾਇਕੀ ਵਾਲੇ ਨੂੰ ਬੇਨਤੀ ਕਰਦਾ ਹਾਂ ਦੇਖੋ ਐਕਤੀ ਝਾੜ ਵਧੀਆ ਹੋਣਾ ਚਾਹੀਦਾ ਠੀਕ ਹੈ ਐਕਤੀ ਦਾ ਇੱਕ ਦੀ ਵੀ ਜੰਗਾ ਸਾਰਾ ਕੋਈ ਸਾਰਾ ਸਿਸਟਮ ਆਪਾਂ ਰੇ ਰੂ ਪੂਰੀ ਪਾ ਕੇ ਰੱਖੀ ਐ ਹੈ ਮੌਸਮ ਵੀ ਠੀਕ ਐ ਆ ਜਿਹੜਾ ਮੌਸਮ ਨਾ ਗਰਮੀ ਦਾ ਇੰਨੀ ਧੁੱਪ ਦਾ ਅਕਲੇ ਕਾਲੀ ਚੱਲ ਸਕਦੇ ਐ ਨਾ ਕਾਂਗਰਸੀ ਚੱਲ ਸਕਣ ਨਾ ਝਾੜੂ ਵਾਲੇ ਚੱਲ ਸਕਣ ਉਹ ਤਾਂ ਸਾਰੇ ਵੜ ਗਏ ਖੁੱਡਾ 'ਚ ਏਸੀ 'ਚ ਆਦਾ ਜੀ ਆ ਤੁਰੇ ਫਿਰਦੇ ਐ ਕਿਉਂ ਹੈ ਬਾਸ ਹੁਣ ਤਾਂ ਤੁਹਾਡੇ ਘਰ ਤੱਕੜ ਮੈਂ ਪੱਟੀ ਸਾਹਿਬ ਨੇ ਮੈਨੂੰ ਵਾਦਾ ਕੀਤਾ ਐ ਕਿ ਮੈਂ 20000 ਤੋਂ ਟੱਡ ਪਾਉਂਗਾ ਠੀਕ ਹੈ ਜਿਕਰਾ ਛੱਡ ਦੇ ਮੈਂ ਤੁਹਾਨੂੰ ਇੰਨਾ ਕਰਦਾ ਜਿਸ ਦਿਨ ਸਰਕਾਰ ਬਣ ਗਈ ਤੁਸੀਂ ਦੇਖੋਗੇ ਮੇਰੇ ਕੰਮ ਕਰਨ ਦਾ ਤਰੀਕਾ ਹੀ ਤੁਹਾਨੂੰ ਪਤਾ ਹੀ ਹੋਰ ਕਿਸਮ ਦਾ ਆਪਾਂ ਦੱਬ ਦਿੰਨੇ ਹੁਨੇ ਕੰਮ ਹੈ ਕਿੰਨਾ ਕੋਲੇ ਟਿਊਲ ਕਨੈਕਸ਼ਨ ਹੈ ਨਹੀਂ ਹੱਥ ਖੜੇ ਕਰਿਓ ਇਹਰ ਪਹਿਲੇ ਦਿਨ ਪਹਿਲੇ ਹਫਤੇ ਸਾਰਿਆਂ ਨੂੰ ਪੂਰੇ ਪੰਜਾਬ ਜਿੰਨੇ ਚਾਹੀਦੇ ਇਹਰਾ ਅੱਪਾ ਅਪ ਆਪਾਂ ਕਿਹੜਾ ਕੋਈ ਰਾਹੁਲ ગાંધી ਨੂੰ ਪੁੱਛ ਕੇ ਫੈਸਲੇ ਕਰਨੇ ਇਹੀ ਆ ਕੇਜਰੀਵਾਲ ਨੂੰ ਪੁੱਛ ਕੇ ਆਪਾਂ ਤਾਂ ਆਪ ਹੀ ਦੱਬੀ ਹੋਣਾ ਕੰਮ ਤੇ ਐਂ ਕਰਕੇ ਆਪਣੀ ਪਾਰਟੀ ਨੂੰ ਤਗੜਾ ਕਰ ਦਿਓ ਆਪਣੇ ਬੀਬਾ ਹਰਸਿਮਰ ਕੌਰ ਨੇ ਬਹੁਤ ਮਿਹਨਤ ਕੀਤੀ ਹੈ ਬਹੁਤ ਸੇਵਾ ਕੀਤੀ ਹੈ ਏਮਜ਼ ਵਰਗੇ ਦੇਖੋ ਕਿੰਨੇ ਕਿੰਨੇ ਹਸਪਤਾਲ ਥੋੜੇ ਹਲਕੇ ਤਾਂ ਮੈਨੂੰ ਲੱਗਾ ਸਭ ਤੋਂ ਵੱਡੇ ਚੀਜ਼ਾਂ ਥੋੜੇ ਹਲਕੇ ਜੀ ਹੈ ਏਅਰਪੋਰਟ ਵੀ ਇੱਥੇ ਏਮਜ਼ ਵੀ ਇੱਥੇ ਸੈਂਟਰਲ ਯੂਨੀਵਰਸਿਟੀ ਵੀ ਇੱਥੇ ਹਸਪਤਾਲ ਵੀ ਇੱਥੇ ਕਾਲਜ ਵੀ ਇੱਥੇ ਸਾਰਾ ਕੁਝ ਇੱਥੇ ਪਰ ਝਾੜ ਘਟ ਹੈ ਐਗਿਸ ਐਗਦੀ ਝਾੜ ਪੂਰਾ ਕਰ ਦਿਓ नज़ारा लियायो असीं बि नगारे छॾिए वाहेगुरु जी का ख़ालसा वाहिगुरू जी फते